ਜਿਨ੍ਹਾਂ ਨੂੰ ਆਦਿ ਨਹੀਂ ਸਮਝ ਆਇਆ, ਉਹ ਦਸੋਂ ਦਾ ਮੁਖਾਲਫਤ ਕਰੀ ਜਾਂਦੇ ਨੇ। ਉਹ ਭਾਈ ਐਨਕਾਂ ਬਿਨਾਂ ਨਹੀਂ ਪੜ੍ਹ ਹੁੰਦਾ, ਉਹ ਐਨਕ ਤੇ ਬਿਨਾਂ ਪੜ੍ਹਨਾ ਚਾਹੁੰਦੇ ਹੋ, ਐਨਕ ਇਹਦੇ ਵਿੱਚ ਹੈ। ਪਹਿਲਾਂ ਗੁਰੂ ਆਦਿ ਗ੍ਰੰਥ ਸਾਹਿਬ ਨੂੰ ਪੜ੍ਹ ਕੇ, ਉਹ ਤਾਂ ਅੰਤ ਹੈ, ਅਖੀਰ ਵਾਲਾ ਫਿਰ ਰਾਜ ਕਰਨਾ, ਉਹ ਤਾਂ ਰਾਜ ਵੀ ਕਰਨਾ, ਨਰਕ ਵੀ ਨਹੀਂ ਜਾਣਾ। ਰਾਜੋ ਨਰਕ ਹੈ ਨਾ, ਪਰ ਰਾਜ ਕਰਨਾ, ਨਰਕ ਨਹੀਂ ਜਾਣਾ। ਉਹ ਗੱਲ ਕਿ ਰਾਜ ਕਰਨਾ ਕਿਵੇਂ? ਅਸਲ ਰਾਜ ਕਰਾਉਣਾ, ਕਰਨਾ ਨਹੀਂ। ਰਾਜ ਤਾਂ ਪਰਮੇਸ਼ਰ ਦਾ ਹੈ ਉਹ। ਅਸੀਂ ਖਾਲਸਾ ਫੌਜ ਹੈ, ਇਹ ਫੌਜੀ ਰਾਜ ਹੈ, ਰਾਜਾ ਪਰਮੇਸ਼ਰ ਹੀ ਹੈ। ਫੌਜ ਦੇ ਹੱਥ ਰਾਜ ਨਹੀਂ ਦੇ ਦਿੰਦਾ ਪਰਮੇਸ਼ਰ। ਕੋਈ ਰਾਜਾ ਦੇ ਸਕਦਾ ਨਾ ਫੌਜੀ ਰਾਜ? ਪਰਮੇਸ਼ਰ ਨੇ ਫੌਜ ਨੂੰ ਦਿੱਤਾ ਵੀ ਤੁਸੀਂ ਰਾਜ ਮੇਰੇ ਨਾਂ ਤੇ ਕਰਾਓ, ਕਰੋ, ਮੇਰਾ ਭਾਣਾ ਮਨਾਓ, ਗੁਰਬਾਣੀ ਅਨੁਸਾਰ ਇੱਥੇ ਇਨਸਾਫ ਕਰੋ, ਗੁਰਬਾਣੀ ਨੂੰ ਇੱਥੇ ਲਾਗੂ ਕਰੋ। ਇੱਕ ਪਿਤਾ ਇੱਕ ਕਿਉਂ ਬਾਰਕ ਹੈ, ਸਾਰਿਆਂ ਦੇ ਹੱਕ ਹੈ ਜ਼ਮੀਨ ਤੇ, ਸਾਰੀ ਤੇ ਪ੍ਰਾਪਰਟੀ ਤੇ, ਇੱਕ ਦਾ ਹੱਕ ਨਹੀਂ ਹੋ ਸਕਦਾ। ਜੇ ਇੱਕ ਪਿਤਾ ਇੱਕ ਕੇ ਬਾਰਕ, ਉੱਚਾ ਨੀਚਾ ਨਹੀਂ ਹੋ ਸਕਦਾ, ਫਿਰ ਕੋਈ ਚਾਰ ਵਰਣ ਨਹੀਂ ਹੋ ਸਕਦੇ। ਪਿਤਾ ਇੱਕ ਹੈ, ਮਾਂ ਇੱਕ ਹੈ, ਫਿਰ ਚਾਰ ਵਰਣ ਕਿਵੇਂ ਹੋ ਗਏ? ਜਿਹੜਾ ਕਰਦਾ ਹੈ ਉਹਨੂੰ ਪੁੱਠਾ ਲਟਕਾ ਦਾਂਗੇ। ਕਾਰਨ ਦੱਸ ਕਿਉਂ ਕਰਦਾ ਤੂੰ? ਲੜਾਈ ਕਰਾਉਣਾ ਘਰ ਦੇ ਵਿੱਚ। ਤਾਂ ਕਿਹਾ ਕਿ ਮੈਂ ਨੀਚ ਹੈ, ਇਹ 'ਚ ਵੀ ਉਹੀ ਰਾਮ ਹੈ, ਤੇਰੇ 'ਚ ਵੀ ਉਹੀ ਰਾਮ ਹੈ। ਨੀਚ ਅਸਲ ਤੂੰ ਹੈ, ਇਹਨੂੰ ਨੀਚ ਕਹਿਣ ਵਾਲਾ। ਤੇ ਫਿਰ ਨੀਚ ਦੀ ਕੀ ਹੁੰਦੀ ਹੈ? ਜੁੱਤੀਆਂ ਦੀ ਸਜ਼ਾ ਹੁੰਦੀ ਹੋਈ ਹੈ ਨਾ, ਘੱਟੋ ਘੱਟ ਬੇਇੱਜ਼ਤੀ ਤਾਂ ਹੋਊ ਹੈ ਨਾ ਬੈਠੇ ਦੀ ਪਰਾਂ ਦੇ ਵਿੱਚ। ਤੈਂ ਕਿਹਾ ਕਿ ਮੈਨੂੰ ਨੀਚ, ਇਹਦਾ ਮਤਲਬ ਗੁਰਬਾਣੀ ਨੂੰ ਨਹੀਂ ਮੰਨਦਾ ਤੂੰ, ਧਰਮ ਨੂੰ ਨਹੀਂ ਮੰਨਦਾ ਤੂੰ, ਤਾਂ ਪਰਮੇਸ਼ਰ ਤੋਂ ਬਾਗੀ ਹੈ। ਉਹ ਦੁਨੀਆ ਪਰਮੇਸ਼ਰ ਦੀ, ਰਾਜ ਉਹਦਾ, ਤੂੰ ਉਹ ਤੋਂ ਬਾਗੀ ਹੈ, ਹੁਕਮ ਨਹੀਂ ਮੰਨਦਾ। ਤੇਰੇ ਨਾਲ ਫਿਰ ਕੀ ਇਲਾਜ ਕਰੀਏ? ਇੱਕ ਪਾਸੇ ਬਹਿ ਜਾ ਆਰਾਮ ਨਾਲ, ਟਿਕ ਕੇ ਰੋਟੀ ਖਾਈ ਜਾ। ਸਰਕਾਰ ਵੀ ਜਿਹੜਾ ਨਾ ਸਾਡਾ ਸੰਵਿਧਾਨ ਮੰਨੇ, ਸਰਕਾਰ ਫਿਰ ਕੀ ਕਰਦੀ ਹੈ? ਜੇਲ੍ਹ 'ਚ ਨਹੀਂ ਪਾਉਂਦੀ। ਅਸੀਂ ਨਹੀਂ ਪਾ ਸਕਦੇ। ਕਿਉਂ ਨਹੀਂ ਪਾ ਸਕਦੇ?
ਜਿਹੜਾ ਧਰਮ ਨੂੰ ਨਹੀਂ ਮੰਨਦਾ, ਉਹ ਪਟਕ ਪਾਉਣਾ ਚਾਹੁੰਦਾ ਘਰ 'ਚ। ਆਹ ਚਾਹੁੰਦਾ ਜਿਹੋ ਜਿਹਾ ਆਹ ਹੋਣ ਵਾਲਾ ਸੰਸਾਰ ਹੈ, ਇਹ ਤਾਂ ਹੀ ਹੁੰਦਾ। ਇੱਥੋਂ ਹੀ ਪਊਗਾ ਫਰਕ। ਫਰਕ ਪੈਂਦਾ ਪੈਂਦਾ ਫਰਕ ਰੋਜ਼ ਵਧੀ ਜਾਂਦਾ। ਇਸ ਕਰਕੇ ਬਿਮਾਰੀ ਨੂੰ ਸ਼ੁਰੂ ਦੇ ਵਿੱਚ ਹੀ ਰੋਕਣਾ ਪਊਗਾ। ਜਦ ਮੂੰਹੋਂ ਗੱਲ ਕੱਢੇ, ਉੱਥੇ ਹੀ ਰੋਕ ਦਿਓ, ਖਬਰਦਾਰ ਜੇ ਗੱਲ ਕਹੀ ਹੈ। ਗੱਲ ਦਾ ਅਰਥ ਪਤਾ ਕੀ ਬਣਦਾ? ਬਸ ਚੁੱਪ ਹੋ ਜਾਣਗੇ ਸਾਰੇ। ਪਰ ਪਤਾ ਵੀ ਹੋਵੇ ਨਾ ਗੱਲ ਕਿਹੜੀ ਗਲਤ ਹੈ, ਠੀਕ ਵਾਲੇ ਨੂੰ ਗਲਤ ਨਾ ਕਹੀ ਜਾਵੇ। ਉਹਦੀ ਲੋੜ ਹੈ, ਉਹ ਹੋ ਜਾਊਗਾ।